ਜੁਗੋ ਜੁਗ ਅਟਲ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਸੰਧਿਆ ਸਮੇਂ ਪਾਵਨ ਗੁਰਬਾਣੀ ਦਾ ਪਾਠ ਸਰਵਣ ਕਰ ਰਹੇ ਸਾਂ। ਆਓ ਯਤਨ ਕਰੀਏ ਜਿਤਨਾ ਕੁ ਸਮਾਂ ਸਤਿਗੁਰ ਬਖਸ਼ਿਸ਼ ਕਰਨ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰ ਸਕੀਏ। ਜਿਤਨੇ ਵੀ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੇ ਹੋ, ਆਸੀਸ ਬਖਸ਼ਦੇ ਹੋਏ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰਦੇ ਹੋਏ ਇਕਾਗਰਤਾ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਅੰਦਰ ਜੋ ਇਤਿਹਾਸ ਦੀ ਲੜੀ ਅਸੀਂ ਆਰੰਭ ਕੀਤੀ ਸੀ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦੈ, ਗੁਰੂ ਨਾਨਕ ਸਾਹਿਬ ਦਾ ਚਲਾਇਆ ਗਿਆ ਉਹ ਰਾਜ ਜਿਹਨੂੰ ਢਾਉਣ ਦੇ ਵਾਸਤੇ ਸਮੇਂ-ਸਮੇਂ ਦੀਆਂ ਹਕੂਮਤਾਂ ਨੇ ਜ਼ੋਰ ਲਾਇਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਸ਼ਹਾਦਤ ਤੱਕ ਅਸੀਂ ਵਿਚਾਰ ਕੀਤੀ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਆਪਣੇ ਜੀਵਨ ਵਿੱਚ ਵਿਚਰਦੇ ਨੇ ਤੇ ਲੰਬੀਆਂ ਯਾਤਰਾਵਾਂ ਕਰਦਿਆਂ ਹੋਇਆਂ ਲੰਬੇ ਪ੍ਰਚਾਰਕ ਦੌਰੇ ਸਤਿਗੁਰਾਂ ਨੇ ਕੀਤੇ। ਇੱਕ ਸਮੇਂ ਕੀਰਤਪੁਰ ਦੀ ਧਰਤੀ ਤੇ ਆਣ ਕੇ ਟਿਕਾਣਾ ਕੀਤਾ। ਇੱਕ ਬਿਲਾਸਪੁਰ ਦੀ ਰਾਣੀ, ਰਾਣੀ ਚੰਪਾ ਦਾ ਵਜ਼ੀਰ ਆਇਆ। ਵਜ਼ੀਰ ਨੇ ਆਣ ਕਰਕੇ ਸਤਿਗੁਰਾਂ ਦੇ ਨਾਲ ਮੁਲਾਕਾਤ ਕੀਤੀ। ਜਦੋਂ ਬਿਲਾਸਪੁਰ ਦਾ ਉਹ ਵਜ਼ੀਰ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਦਾ ਹੈ, ਮੁਲਾਕਾਤ ਕਰਦਾ ਹੈ, ਉਹਨਾਂ ਨੂੰ ਰਾਣੀ ਚੰਪਾ ਦਾ ਸੁਨੇਹਾ ਦਿੰਦਾ ਹੈ। ਰਾਣੀ ਚੰਪਾ ਨੇ ਸੁਨੇਹਾ ਭੇਜਿਆ, ਸਤਿਗੁਰੂ ਜੀ, ਬਿਲਾਸਪੁਰ ਦਾ ਰਾਜਾ ਰਾਜਾ ਦੀਪ ਚੰਦ ਚੜ੍ਹਾਈ ਕਰ ਗਿਆ ਹੈ ਤੇ ਉਹਦੀ ਘਰਵਾਲੀ ਰਾਣੀ ਉਹ ਰਾਣੀ ਚੰਪਾ ਚਾਹੁੰਦੀ ਹੈ ਕਿ ਉਹਦੀ ਸਤਾਰਵੀਂ ਤੇ ਸਤਿਗੁਰੂ ਜੀ ਉਸ ਰਿਆਸਤ ਦੇ ਵਿੱਚ ਹਾਜ਼ਰ ਹੋ ਕੇ ਉਸ ਰਾਜੇ ਦੀ ਸਤਾਰਵੀਂ ਤੇ ਸੰਗਤਾਂ ਨੂੰ ਦਰਸ਼ਨ ਦੇਣ। ਇਹ ਰਾਣੀ ਚੰਪਾ ਦੀਪ ਚੰਦ ਦੀ ਘਰਵਾਲੀ, ਦੀਪ ਚੰਦ ਪਿੱਛੋਂ ਜਿਹੜੇ ਰਾਜੇ ਸਤਿਗੁਰੂ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਛੁਡਵਾ ਕੇ ਲਿਆਏ ਸਨ, ਉਹਨਾਂ ਦੀ ਕੁੱਲ ਵਿੱਚੋਂ ਰਾਜਾ ਸੀ। ਗੁਰੂ ਘਰ ਦੇ ਨਾਲ ਪ੍ਰੇਮ ਰੱਖਦੇ ਸਨ, ਪਿਆਰ ਰੱਖਦੇ ਸਨ। ਰਾਣੀ ਚੰਪਾ ਦੀ ਬੇਨਤੀ ਤੇ ਕੀਰਤਪੁਰ ਸਾਹਿਬ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਗਤਾਂ ਰਾਜੇ ਦੀਪ ਚੰਦ ਦੀ ਸਤਾਰਵੀਂ ਤੇ ਬਿਲਾਸਪੁਰ ਦੀ ਰਿਆਸਤ ਵਿੱਚ ਗਏ। ਜਦੋਂ ਸਾਰੇ ਕਿਰਿਆ ਕਰਮ ਹੋ ਗਏ, ਉਹਦੀ ਸਤਾਰਵੀਂ ਸੰਪੂਰਨ ਹੋਣ ਤੋਂ ਬਾਅਦ ਸਤਿਗੁਰੂ ਜੀ ਵਾਪਸ ਮੁੜਨ ਲੱਗੇ। ਰਾਣੀ ਚੰਪਾ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਮੇਰਾ ਮਨ ਇਹ ਕਰਦਾ ਹੈ ਤੁਸੀਂ ਮੇਰੀ ਰਿਆਸਤ ਦੇ ਵਿੱਚੋਂ ਹੁਣ ਜਾਓ ਨਾ, ਇੱਥੇ ਪੱਕਾ ਟਿਕਾਣਾ ਕਰੋ। ਮੇਰੀ ਰਿਆਸਤ ਦੇ ਵਿੱਚ ਜਿਸ ਵੀ ਇਲਾਕੇ ਤੇ ਜਿਸ ਵੀ ਥਾਂ ਤੇ ਤੁਸੀਂ ਨਗਰ ਵਸਾਉਣਾ ਚਾਹੁੰਦੇ ਹੋ, ਉੱਥੇ ਨਗਰ ਵਸਾ ਲਓ। ਇੱਥੇ ਨਗਰ ਵਸਾ ਕਰਕੇ ਸਿੱਖੀ ਦਾ ਪ੍ਰਚਾਰ ਕਰੋ, ਸਿੱਖੀ ਵੱਧ ਚੜ੍ਹੇਗੀ, ਸਿੱਖੀ ਦਾ ਵਿਸਥਾਰ ਹੋਏਗਾ, ਨਾਲ ਸਾਨੂੰ ਵੀ ਤੁਹਾਡੇ ਇੱਥੇ ਰਹਿਣ ਦੇ ਨਾਲ ਤੁਹਾਡੇ ਦਰਸ਼ਨ ਹੋ ਜਾਇਆ ਕਰਨਗੇ। ਰਾਣੀ ਚੰਪਾ ਦੀ ਬੇਨਤੀ ਸੁਣ ਕੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਵਿੱਚ ਵਿਚਾਰ ਬਣਿਆ। ਉਹਨਾਂ ਨੇ ਉਸ ਰਿਆਸਤ ਦੇ ਵਿੱਚ ਇੱਕ ਬੜੀ ਸੁੰਦਰ ਜਗ੍ਹਾ ਦੀ ਚੋਣ ਕੀਤੀ। ਸ਼ਿਵਾਲਿਕ ਦੀ ਪਹਾੜੀਆਂ ਦੇ ਪੈਰਾਂ ਵਿੱਚ ਸੀ। ਇੱਕ ਪਾਸੇ ਪਹਾੜ ਸਨ, ਇੱਕ ਪਾਸੇ ਨਦੀਆਂ ਵਗਦੀਆਂ ਨੇ ਤੇ ਇੱਕ ਪਾਸੇ ਸੰਘਣਾ ਘਣਾ ਜੰਗਲ ਹੈ। ਸਤਿਗੁਰਾਂ ਨੇ ਸਮੇਂ ਦੀ ਲਿਆਕਤ ਨੂੰ ਭਾਂਪ ਕੇ ਇਹ ਹਿਸਾਬ ਲਾਇਆ ਕਿ ਜਦੋਂ ਜੰਗ ਯੁੱਧ ਵਾਸਤੇ ਇੱਦਾਂ ਦਾ ਮਾਹੌਲ ਮਿਲੇ, ਇੱਕ ਪਾਸੇ ਪਹਾੜੀ ਹੋਵੇ, ਨਦੀਆਂ ਹੋਣ, ਜੰਗਲ ਹੋਵੇ, ਬੜਾ ਵਧੀਆ ਟਿਕਾਣਾ ਬਣਦਾ। ਸਤਿਗੁਰਾਂ ਨੇ ਉਸ ਇਲਾਕੇ ਦੀ ਮਾਖੋਵਾਲ ਦੀ ਜ਼ਮੀਨ ਰਾਣੀ ਦੇ ਕੋਲੋਂ ਲਈ। ਰਾਣੀ ਨੇ ਜ਼ਮੀਨ ਭੇਟਾ ਕਰਨ ਦੀ ਇੱਛਾ ਪ੍ਰਗਟਾਈ, ਪਰ ਸਤਿਗੁਰਾਂ ਨੇ ਬਕਾਇਦਾ ਪੰਜ ਸੌ ਰੁਪਇਆ ਉਸ ਸਮੇਂ ਉਸ ਜ਼ਮੀਨ ਦਾ ਮੁੱਲ ਦੇ ਕੇ ਜ਼ਮੀਨ ਖਰੀਦੀ। ਨਗਰ ਵਸਾਇਆ ਗਿਆ। ਨਗਰ ਦਾ ਨਾਂ ਆਪਣੀ ਮਾਤਾ ਦੇ ਨਾਂ ਤੇ ਚੱਕ ਨਾਨਕੀ ਰੱਖਿਆ। ਸਮਾਂ ਬੀਤਦਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਪਟਨੇ ਦੀ ਧਰਤੀ ਤੇ ਪ੍ਰਕਾਸ਼ ਹੋਇਆ। ਤਕਰੀਬਨ ਆਪਣੇ ਜੀਵਨ ਦੇ ਪੰਜ ਸਾਲ ਉਹਨਾਂ ਨੇ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਬਤੀਤ ਕੀਤੇ।
ਲਗਭਗ ਪੰਜ ਛੇ ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਟਨੇ ਦੀ ਧਰਤੀ ਤੋਂ ਅਨੰਦਪੁਰ ਪਹੁੰਚੇ, ਮਾਖੋਵਾਲ ਦੀ ਧਰਤੀ ਤੇ ਚੱਕ ਨਾਨਕੀ ਪਹੁੰਚੇ। ਇਤਿਹਾਸ ਕਹਿੰਦਾ ਜਦੋਂ ਗੁਰੂ ਗੋਬਿੰਦ ਸਿੰਘ ਪਹੁੰਚੇ, ਇੱਕ ਪਿਤਾ ਦੇ ਨਾਲ ਮੁਲਾਕਾਤ ਹੋ ਰਹੀ ਹੈ ਤੇ ਦੂਸਰਾ ਅਨੰਦਪੁਰ ਦੀਆਂ ਇਹਨਾਂ ਵਾਦੀਆਂ ਦਾ, ਇਹਨਾਂ ਘਣੇ ਜੰਗਲਾਂ ਦਾ ਉਹਨਾਂ ਨੂੰ ਦ੍ਰਿਸ਼ ਬੜਾ ਚੰਗਾ ਲੱਗਾ ਤੇ ਗੁਰੂ ਅਮਰਦਾਸ ਪਾਤਸ਼ਾਹ ਦੀ ਬਾਣੀ ਆਨੰਦ ਸਾਹਿਬ ਦਾ ਪਾਠ ਕਰਨ ਲੱਗ ਪਏ। ਗੁਰੂ ਤੇਗ ਬਹਾਦਰ ਸਾਹਿਬ ਨੇ ਵੇਖਿਆ ਪੁੱਤਰ ਨੂੰ ਇਸ ਧਰਤੀ ਤੇ ਆਣ ਕੇ ਬੜਾ ਆਨੰਦ ਮਿਲਿਆ ਤੇ ਚੱਕ ਨਾਨਕੀ ਤੋਂ ਨਾ ਕਰਕੇ ਅਨੰਦਪੁਰ ਰੱਖ ਦਿੱਤਾ, ਇਥੋਂ ਆਨੰਦ ਮਿਲਦਾ ਹੈ, ਆਨੰਦ ਦੀ ਬਖਸ਼ਿਸ਼ ਹੁੰਦੀ ਹੈ। ਅਨੰਦਪੁਰ ਨਗਰ ਵਸਿਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ। ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਅਨੰਦਪੁਰ ਦੀ ਧਰਤੀ ਤੇ ਆਪਣੇ ਪਿਤਾ ਦੇ ਸੀਸ ਦਾ ਸੰਸਕਾਰ ਕੀਤਾ। ਨੌ ਸਾਲ ਦੀ ਉਮਰ ਵਿੱਚ ਕੌਮ ਨੂੰ ਸੰਭਾਲਿਆ। ਪਿਤਾ ਦੀ ਸ਼ਹਾਦਤ ਤੋਂ ਬਾਅਦ ਐਲਾਨ ਕੀਤਾ, ਹੁਣ ਜ਼ੁਲਮ ਦਾ ਟਾਕਰਾ ਤੇਗ ਦੇ ਨਾਲ ਕਰਨਾ ਹੈ। ਉਸ ਤਰੀਕੇ ਦੀਆਂ ਅਨੰਦਪੁਰ ਦੇ ਵਿੱਚ ਹੁਣ ਤਿਆਰੀਆਂ ਹੋਣ ਲੱਗ ਪਈਆਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦੀ ਸੋਭਾ ਵਧਣ ਲੱਗ ਪਈ। ਇੱਥੇ ਜਰਨੈਲ ਤਿਆਰ ਹੋਣ ਲੱਗ ਪਏ, ਹਥਿਆਰ ਤਿਆਰ ਹੋਣ ਲੱਗ ਪਏ। ਗੁਰੂ ਘਰ ਦੀ ਇਹ ਸੋਭਾ ਚਾਰੇ ਪਾਸੇ ਫੈਲੀ। ਸੰਗਤਾਂ ਵੱਡੀਆਂ ਵੱਡੀਆਂ ਭੇਟਾਵਾਂ ਲੈ ਕੇ ਆਉਂਦੀਆਂ। ਇੱਕ ਦਿਨ ਸੰਗਤਾਂ ਦਰਸ਼ਨ ਕਰਨ ਆਈਆਂ, ਉਹਨਾਂ ਨੇ ਸਤਿਗੁਰਾਂ ਨੂੰ ਬੇਸ਼ਕੀਮਤੀ ਦੁਸ਼ਾਲੇ, ਹਾਥੀ, ਪੰਜ ਕਲਾ ਸ਼ਸਤਰ ਆਦਿ ਚੀਜ਼ਾਂ ਭੇਟ ਕੀਤੀਆਂ। ਸਤਿਗੁਰੂ ਦੇ ਉਹ ਘਰ ਦੀਆਂ ਚੀਜ਼ਾਂ ਸ਼ਿੰਗਾਰ ਬਣੀਆਂ। ਪਹਾੜੀ ਰਾਜੇ ਵੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੇ। ਇੱਕ ਦਿਨ ਉਸੇ ਬਿਲਾਸਪੁਰ ਰਿਆਸਤ ਦਾ ਰਾਜਾ, ਜਿਹਨੂੰ ਕਹਿਲੂਰ ਰਿਆਸਤ ਵੀ ਕਹਿੰਦੇ, ਉਹਦਾ ਰਾਜਾ ਭੀਮ ਚੰਦ ਦਰਸ਼ਨ ਕਰਨ ਆਇਆ। ਜਦੋਂ ਵੇਖਿਆ ਗੁਰੂ ਘਰ ਦੇ ਵਿੱਚ ਇੰਨੀਆਂ ਸੋਹਣੀਆਂ ਚੀਜ਼ਾਂ, ਇੰਨੇ ਮਹਿੰਗੇ ਸ਼ਸਤਰ, ਇੰਨੇ ਮਹਿੰਗੇ ਹਾਥੀ, ਜਿਹੜੇ ਹਾਥੀ ਖੁਦ ਗੁਰੂ ਪਾਤਸ਼ਾਹ ਦੇ ਉੱਤੇ ਚੌਰ ਕਰਦੇ ਨੇ, ਮਹਿੰਗੀ ਚੌਂਕੀ ਜਿਹੜੀ ਸਤਿਗੁਰਾਂ ਨੇ ਪੈਰਾਂ ਦੇ ਹੇਠਾਂ ਰੱਖੀ ਹੈ, ਮਹਿੰਗਾ ਉੱਤੇ ਚੰਦੋਵਾ ਤਾਣਿਆ ਹੋਇਆ, ਚਾਨਣੀ ਲੱਗੀ ਹੋਈ ਹੈ। ਉਹਦੇ ਮਨ ਵਿੱਚ ਖੋਟ ਆਈ। ਬਹਾਨਾ ਪੁੱਤਰ ਦੇ ਵਿਆਹ ਦਾ ਬਣਾਇਆ। ਪੁੱਤਰ ਦੀ ਕੁੜਮਾਈ ਵਾਸਤੇ, ਵਿਆਹ ਕਾਰਜਾਂ ਵਾਸਤੇ ਸਤਿਗੁਰਾਂ ਨੂੰ ਬੇਨਤੀ ਕੀਤੀ, ਇਹ ਚੀਜ਼ਾਂ ਉਧਾਰੀਆਂ ਦੇ ਦਿਓ, ਵਿਆਹ ਤੋਂ ਬਾਅਦ ਵਾਪਸ ਕਰ ਦੇਵਾਂਗੇ। ਸਤਿਗੁਰਾਂ ਨੇ ਸੰਗਤ ਨੂੰ ਪੁੱਛਿਆ। ਸੰਗਤ ਨੇ ਵੀ ਰਾਜੇ ਭੀਮ ਚੰਦ ਦੀ ਮਨ ਦੀ ਹਾਲਤ ਭਾਂਪ ਲਈ ਵੀ ਚਾਹੁੰਦਾ ਕੀ ਹੈ, ਲੈ ਕੇ ਜਾਣੀਆਂ ਫਿਰ ਵਾਪਸ ਕੌਣ ਕਰਨੀਆਂ ਚਾਹੁੰਦਾ ਹੈ। ਇਸ ਕਰਕੇ ਸੰਗਤ ਨੇ ਮਨ੍ਹਾ ਕਰ ਦਿੱਤਾ। ਪਾਤਸ਼ਾਹ ਨੇ ਸੰਗਤ ਦਾ ਜੋ ਹੁਕਮ ਸੀ ਉਹ ਭੀਮ ਚੰਦ ਨੂੰ ਸੁਣਾਤਾ। ਬੜਾ ਗੁੱਸੇ ਵਿੱਚ ਆਇਆ, ਕ੍ਰੋਧਿਤ ਹੋ ਕੇ ਇੱਥੋਂ ਚਲਾ ਗਿਆ।
ਸਮਾਂ ਬਤੀਤ ਹੁੰਦਾ ਹੈ। ਸਤਿਗੁਰੂ ਜੀ ਨੇ ਅਨੰਦਪੁਰ ਦੀ ਧਰਤੀ ਤੋਂ ਪ੍ਰਚਾਰ ਦੀਆਂ ਯਾਤਰਾਵਾਂ ਸ਼ੁਰੂ ਕੀਤੀਆਂ। ਆਸ-ਪਾਸ ਦੇ ਇਲਾਕੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪ੍ਰਚਾਰ ਵਾਸਤੇ ਜਾਂਦੇ। ਇੱਕ ਸਮੇਂ ਵਿਸਾਖੀ ਦੇ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਰਵਾਲਸਰ ਦੀ ਧਰਤੀ ਦੇ ਉੱਤੇ ਵਿਸਾਖੀ ਦਾ ਮੇਲਾ ਕੀਤਾ, ਸੰਗਤਾਂ ਜੁੜੀਆਂ। ਉੱਥੇ ਆਣ ਕੇ ਮੇਦਨੀ ਪ੍ਰਕਾਸ਼ ਰਾਜੇ ਨੇ ਆਣ ਕੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਬੇਨਤੀ ਕੀਤੀ। ਇਹ ਮੇਦਨੀ ਪ੍ਰਕਾਸ਼ ਰਾਜੇ ਨੇ ਆਣ ਕੇ ਸਤਿਗੁਰਾਂ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ, ਫਤਿਹ ਚੰਦ ਰਾਜੇ ਨੇ ਮੇਰੇ ਅੱਧੀ ਰਾਜ ਦੀ ਜ਼ਮੀਨ ਨੂੰ ਆਪਣੇ ਅੰਡਰ ਕਰ ਲਿਆ, ਹਥਿਆ ਲਿਆ, ਤੁਹਾਡਾ ਵੀ ਉਹ ਸ਼ਰਧਾਲੂ ਹੈ, ਮੈਂ ਵੀ ਤੁਹਾਡੇ ਨਾਲ ਪਿਆਰ ਕਰਦਾ, ਤੁਸੀਂ ਕਿਰਪਾ ਕਰੋ ਸਾਡੀ ਸੁਲ੍ਹਾ ਕਰਾ ਕੇ ਤੇ ਮੇਰਾ ਅੱਧਾ ਜਿਹੜਾ ਰਾਜ ਉਹਨੇ ਖੋਹ ਲਿਆ ਉਹ ਵਾਪਸ ਦਿਲਾ ਦਿਓ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਸ ਰਿਆਸਤ ਦੇ ਵਿੱਚ ਨਾਹਨ ਪਿੰਡ, ਨਾਹਨ ਦੇ ਇਲਾਕੇ ਵਿੱਚ ਟਿਕਾਣਾ ਕੀਤਾ। ਰਾਜਾ ਫਤਿਹ ਚੰਦ ਨੂੰ ਬੁਲਾਇਆ ਤੇ ਮੇਦਨੀ ਪ੍ਰਕਾਸ਼ ਦੇ ਵਿੱਚ ਤੇ ਫਤਿਹ ਚੰਦ ਰਾਜੇ ਦੇ ਵਿੱਚ ਸੁਲ੍ਹਾ ਕਰਾ ਦਿੱਤੀ, ਉਹਦੀ ਜ਼ਮੀਨ ਵਾਪਸ ਦਿਲਾ ਦਿੱਤੀ। ਮੇਦਨੀ ਪ੍ਰਕਾਸ਼ ਨੇ ਅੱਗੋਂ ਫਿਰ ਸਤਿਗੁਰਾਂ ਦੇ ਅੱਗੇ ਹੱਥ ਜੋੜ ਕੇ ਕਿਹਾ, ਤੁਸੀਂ ਇੱਥੇ ਕੁਝ ਸਮੇਂ ਵਾਸਤੇ ਹੋਰ ਠਹਿਰੋ, ਇੱਕ ਨਗਰ ਵਸਾਓ, ਤੁਸੀਂ ਇੱਥੇ ਨਗਰ ਵਸਾ ਕੇ ਸਿੱਖੀ ਦਾ ਪ੍ਰਚਾਰ ਕਰੋ। ਸਤਿਗੁਰਾਂ ਨੇ ਉੱਥੇ ਸੁਹਾਵਣਾ ਮੌਸਮ ਵੇਖ ਕੇ ਜਮਨਾ ਦੇ ਕੰਢੇ ਤੇ ਇੱਕ ਨਗਰ ਵਸਾਇਆ, ਨਾਮ ਪਾਉਂਟਾ ਰੱਖਿਆ। ਪਾਉਂਟਾ ਸਾਹਿਬ ਵਸਾਇਆ ਗਿਆ। ਪਾਉਂਟਾ ਸਾਹਿਬ ਵਸਾ ਕਰਕੇ ਸਤਿਗੁਰੂ ਜੀ ਉੱਥੇ ਪਿਆਰ ਦੇ ਨਾਲ ਰਹਿੰਦੇ ਨੇ। ਬੜੀਆਂ ਬਾਣੀ ਦੀਆਂ ਰਚਨਾਵਾਂ ਜਿਹੜੀਆਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਾਉਂਟਾ ਸਾਹਿਬ ਦੀ ਧਰਤੀ ਤੇ ਉਚਾਰਨ ਕੀਤੀਆਂ। ਕਵੀ ਦਰਬਾਰ ਲੱਗਦੇ ਨੇ, ਆਨੰਦ ਬਣਿਆ ਹੁੰਦਾ ਹੈ। ਉਧਰ ਭੀਮ ਚੰਦ ਦੇ ਪੁੱਤਰ ਅਜਮੇਰ ਚੰਦ ਦਾ ਤੇ ਰਾਜਾ ਫਤਿਹ ਚੰਦ ਦੀ ਧੀ ਦਾ ਆਨੰਦ ਕਾਰਜ ਵਿਆਹ ਤੈਅ ਹੋ ਗਿਆ। ਫਤਿਹ ਚੰਦ ਰਾਜਾ ਗੁਰੂ ਘਰ ਦੇ ਨਾਲ ਪਿਆਰ ਰੱਖਦਾ ਸੀ, ਉਹਨੇ ਸਤਿਗੁਰਾਂ ਨੂੰ ਸੱਦਾ ਭੇਜਿਆ। ਸਤਿਗੁਰਾਂ ਨੇ ਗੁਰੂ ਘਰ ਦੇ ਵਿੱਚੋਂ ਸਿੱਖਾਂ ਨੂੰ ਭੇਜਿਆ ਵਧੀਆ ਕੀਮਤੀ ਤੋਹਫੇ ਦੇ ਕੇ ਰਾਜੇ ਫਤਿਹ ਚੰਦ ਦੀ ਪੁੱਤਰੀ ਦੇ ਵਿਆਹ 'ਚ। ਉਧਰ ਭੀਮ ਚੰਦ ਨੇ ਸਤਿਗੁਰਾਂ ਨੂੰ ਚਿੱਠੀ ਲਿਖੀ, ਮੈਂ ਇਸ ਰਸਤੇ ਤੋਂ ਲੰਘਣਾ ਚਾਹੁੰਦਾ, ਪਾਉਂਟਾ ਸਾਹਿਬ ਵਾਲੇ ਪਾਸਿਓਂ ਨਾਹਣ ਦੇ ਵਿੱਚੋਂ, ਮੈਨੂੰ ਬਰਾਤ ਦੇ ਸਮੇਤ ਇੱਥੋਂ ਲੰਘਣ ਦੀ ਆਗਿਆ ਦਿਓ। ਤੇ ਨਾਲ ਧਮਕੀ ਵੀ ਦਿੱਤੀ, ਜੇ ਆਗਿਆ ਨਾ ਦਓਗੇ ਤੇ ਫਿਰ ਅਸੀਂ ਆਪਣੀਆਂ ਫੌਜਾਂ ਦੇ ਨਾਲ ਤੁਹਾਡੇ ਤੇ ਚੜ੍ਹ ਕੇ ਆਵਾਂਗੇ, ਫਿਰ ਵੇਖੀ ਜਾਏਗੀ। ਸਤਿਗੁਰਾਂ ਨੇ ਉਹਨੂੰ ਬਰਾਤ ਸਮੇਤ ਲੰਘਣ ਦੀ ਆਗਿਆ ਨਾ ਦਿੱਤੀ, ਕੇਵਲ ਅਜਮੇਰ ਚੰਦ ਤੇ ਕੁਝ ਮੁਖੀ ਪਰਿਵਾਰ ਦੇ ਜੀਆਂ ਨੂੰ ਉਸ ਇਲਾਕੇ ਦੇ ਵਿੱਚੋਂ ਲੰਘਣ ਦੀ ਆਗਿਆ ਦਿੱਤੀ।
ਅਜਮੇਰ ਚੰਦ ਦੇ ਨਾਲ ਜਦੋਂ ਸਾਰੀ ਬਰਾਤ ਨਾ ਜਾ ਸਕੀ, ਉਹਨਾਂ ਨੂੰ ਬੜਾ ਵਲ ਪਾ ਕੇ ਜਾਣਾ ਪਿਆ, ਪਰੇਸ਼ਾਨ ਹੋਏ। ਜਦੋਂ ਬਰਾਤ ਫਤਿਹ ਚੰਦ ਦੇ ਘਰ ਢੁੱਕੀ, ਉੱਥੇ ਵੇਖਦਾ ਕੀ ਹੈ, ਅੱਗੇ ਗੁਰੂ ਘਰ ਦੇ ਪ੍ਰਮੁੱਖ ਸਿੱਖ ਭਾਈ ਦਇਆ ਸਿੰਘ ਜੀ, ਹੋਰ ਗੁਰੂ ਕੇ ਪਿਆਰੇ ਬੈਠੇ ਹੋਏ ਨੇ। ਵਧੀਆ ਕੀਮਤੀ ਦੁਸ਼ਾਲੇ, ਵਧੀਆ ਕੀਮਤੀ ਤੋਹਫੇ ਸਤਿਗੁਰਾਂ ਦੇ ਭੇਜੇ ਹੋਏ ਉਹ ਫਤਿਹ ਚੰਦ ਨੂੰ ਦਿੱਤੇ ਜਾ ਰਹੇ ਨੇ। ਰਾਜੇ ਭੀਮ ਚੰਦ ਨੇ ਫਤਿਹ ਚੰਦ ਨੂੰ ਸਿੱਧਾ ਕਿਹਾ ਵੀ ਜੇ ਤੂੰ ਗੁਰੂ ਗੋਬਿੰਦ ਸਿੰਘ ਦੇ ਤੋਹਫਿਆਂ ਨੂੰ ਪ੍ਰਵਾਨ ਕੀਤਾ, ਮੈਂ ਤੇਰੀ ਆਪਣੇ ਪੁੱਤਰ ਦਾ ਧੀ ਨਾਲ ਵਿਆਹ ਨਹੀਂ ਕਰਨਾ। ਰਾਜੇ ਫਤਿਹ ਚੰਦ ਨੂੰ ਮਜਬੂਰਨ ਸਿੱਖਾਂ ਨੂੰ ਉੱਥੋਂ ਵਾਪਸ ਮੋੜਨਾ ਪਿਆ। ਉਹਦੀ ਜੋ ਤੋਹਫੇ ਲਿਆਂਦੇ ਸਨ ਵਾਪਸ ਘੱਲੇ। ਭੀਮ ਚੰਦ ਦੇ ਮਨ ਵਿੱਚ ਖੋਟ ਆਈ, ਹਮਲਾ ਕਰਕੇ ਉਹਨੇ ਸਿੱਖਾਂ ਨੂੰ ਲੁੱਟਣਾ ਚਾਹਿਆ। ਮਾਮੂਲੀ ਝੜਪ ਹੋਈ ਤੇ ਸਿੱਖ ਵਾਪਸ ਪਾਉਂਟਾ ਸਾਹਿਬ ਦੀ ਧਰਤੀ ਤੇ ਆ ਗਏ। ਆਣ ਕੇ ਸਤਿਗੁਰਾਂ ਨੂੰ ਦੱਸਿਆ, ਸਤਿਗੁਰੂ ਜੀ, ਰਾਜਾ ਭੀਮ ਚੰਦ ਦੇ ਇਰਾਦੇ ਠੀਕ ਨਹੀਂ, ਜਲਦੀ ਉਹ ਹਮਲਾ ਕਰ ਸਕਦਾ ਹੈ। ਸਤਿਗੁਰਾਂ ਨੇ ਪਾਉਂਟੇ ਦੀ ਸ਼ਾਂਤ ਧਰਤੀ ਨੂੰ ਛੱਡ ਕਰਕੇ ਤਕਰੀਬਨ ਸੱਤ ਕੁ ਕਿਲੋਮੀਟਰ ਦੀ ਦੂਰੀ ਤੇ ਭੰਗਾਣੀ ਦੇ ਇਲਾਕੇ ਦੇ ਵਿੱਚ ਜੰਗ ਦੀਆਂ ਤਿਆਰੀਆਂ ਸ਼ੁਰੂ ਕਰ ਲਈਆਂ। ਇੱਥੇ ਜੰਗ ਦੀਆਂ ਤਿਆਰੀਆਂ ਸ਼ੁਰੂ ਹੋਣ ਲੱਗੀਆਂ। ਉਧਰ ਭੀਮ ਚੰਦ ਰਾਜਾ ਬਾਕੀ ਰਾਜਿਆਂ ਨੂੰ ਨਾਲ ਲੈ ਕੇ ਭੜਕਾ ਕਰਕੇ ਜਦੋਂ ਵਿਆਹ ਕੇ ਵਾਪਸ ਆਇਆ ਤੇ ਆਉਂਦਿਆਂ ਉਹਨਾਂ ਨੇ ਸਤਿਗੁਰਾਂ ਤੇ ਇਸ ਇਲਾਕੇ ਦੇ ਉੱਤੇ ਹਮਲਾ ਕੀਤਾ, ਜੰਗ ਹੋਈ, ਭੰਗਾਣੀ ਦਾ ਯੁੱਧ ਹੋਇਆ। ਇਸ ਭੰਗਾਣੀ ਦੇ ਯੁੱਧ ਵਿੱਚ ਤਕਰੀਬਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਉਮਰ ਵੀਹ ਕੁ ਸਾਲ ਦੇ ਕਰੀਬ ਹੈ ਤੇ ਆਪਣੇ ਜੀਵਨ ਦਾ ਪਹਿਲਾ ਯੁੱਧ ਹਕੂਮਤ ਦੇ ਨਾਲ ਵੱਡੇ ਪੱਧਰ ਤੇ ਲੜਦੇ ਪਏ ਨੇ। ਇੱਕ ਪਾਸੇ ਸਾਰੇ ਪਹਾੜੀ ਰਾਜੇ ਨੇ ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਦੇ ਕੋਲ ਬਹੁਤੀਆਂ ਫੌਜਾਂ ਵੀ ਨਹੀਂ, ਬਹੁਤੇ ਸਿੱਖ ਵੀ ਨਹੀਂ। ਪੀਰ ਬੁੱਧੂ ਸ਼ਾਹ ਨੇ ਪੰਜ ਸੌ ਸਿਪਾਹੀ ਭੇਜਿਆ ਸੀ, ਜਿਹੜਾ ਔਰੰਗਜ਼ੇਬ ਨੇ ਕੱਢ ਦਿੱਤਾ ਸੀ ਤੇ ਸਤਿਗੁਰਾਂ ਨੂੰ ਸਿਫਾਰਿਸ਼ ਕਰਕੇ ਭਰਤੀ ਕਰਾਇਆ। ਜਦੋਂ ਤਾਰਾ ਚੰਦ ਦੀਆਂ ਫੌਜਾਂ ਨੇ ਹਮਲਾ ਕੀਤਾ, ਭੀਮ ਚੰਦ ਦੀਆਂ ਫੌਜਾਂ ਨੇ ਹਮਲਾ ਕੀਤਾ, ਉਸ ਪੰਜ ਸੌ ਬੰਦੇ ਦੇ ਵਿੱਚੋਂ ਚਾਰ ਸੌ ਬੰਦਾ ਭੱਜ ਗਿਆ। ਜਦੋਂ ਇਸ ਗੱਲ ਦੀ ਖਬਰ ਉਹ ਸਾਈਂ ਜੀ ਨੂੰ ਲੱਗੀ ਤੇ ਉਹਨਾਂ ਨੇ ਬਾਬਾ ਪੀਰ ਬਾਬਾ ਬੁੱਧੂ ਸ਼ਾਹ ਨੇ ਆਪਣੇ ਪੁੱਤਰਾਂ ਨੂੰ ਲੈ ਕਰਕੇ, ਚਾਰ ਪੁੱਤਰ ਦੋ ਭਰਾਵਾਂ ਨੂੰ ਲੈ ਕਰਕੇ, ਸੱਤ ਸੌ ਮੁਰੀਦ ਨਾਲ ਲੈ ਕਰਕੇ ਜੰਗ ਵਿੱਚ ਆ ਗਿਆ। ਇਸ ਇਲਾਕੇ ਦੇ ਵਿੱਚ ਇੱਕ ਉਦਾਸੀ ਮਹੰਤ ਬੰਦਗੀ ਕਰਦਾ ਸੀ। ਜਦੋਂ ਪਤਾ ਲੱਗਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਚੜ੍ਹ ਕੇ ਫੌਜਾਂ ਆ ਗਈਆਂ, ਉਹ ਵੀ ਆਪਣੇ ਚੇਲਿਆਂ ਦੇ ਨਾਲ ਆਪ ਇਸ ਜੰਗ ਦੇ ਵਿੱਚ ਆ ਗਿਆ। ਕਿਸੇ ਦੇ ਕੋਲ ਹੱਥ ਵਿੱਚ ਡੰਡਾ, ਕਿਸੇ ਦੇ ਕੋਲ ਹੱਥ ਦੇ ਵਿੱਚ ਹਲਵਾਈਆਂ ਵਾਲੇ ਉਹ ਬਰਤਨ ਜਿਨ੍ਹਾਂ ਦੇ ਨਾਲ ਉਹ ਲੰਗਰ ਬਣਾਉਂਦੇ, ਤਿਆਰ ਕਰਦੇ, ਉਹ ਖੁਰਪਿਆਂ ਦੇ ਨਾਲ ਹੀ ਜੰਗ ਦੇ ਵਿੱਚ ਆ ਗਏ। ਘਸਮਾਨ ਦਾ ਯੁੱਧ ਹੋਇਆ। ਮਾਮਾ ਕਿਰਪਾਲ ਚੰਦ ਜੀ, ਗੁਰੂ ਗੋਬਿੰਦ ਸਿੰਘ ਦੇ ਭੂਆ ਦੇ ਪੁੱਤਰ ਬੀਬੀ ਵੀਰੋ ਜੀ ਦੇ ਪੁੱਤਰਾਂ ਨੇ ਇਸ ਜੰਗ ਦੇ ਵਿੱਚ ਹਾਜ਼ਰੀ ਭਰੀ, ਸ਼ਮੂਲੀਅਤ ਕੀਤੀ। ਜੰਗ ਸਾਰੀ ਦਿਹਾੜੀ ਚੱਲੀ, ਅੰਤ ਸਤਿਗੁਰਾਂ ਦੀ ਫਤਿਹ ਹੋਈ। ਪਹਿਲੀ ਜੰਗ ਸਤਿਗੁਰੂ ਗੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲੜੀ। ਪਹਾੜੀ ਰਾਜਿਆਂ ਨੂੰ ਇਕੱਠੇ ਹੋ ਕੇ ਆਇਆਂ ਨੂੰ ਬੁਰੀ ਤਰ੍ਹਾਂ ਹਰਾਇਆ ਤੇ ਨਿਰਾਸ਼ ਹੋ ਕੇ ਉਹ ਹਾਰ ਕੇ ਵਾਪਸ ਗਏ। ਜਦੋਂ ਹਾਰ ਹੋ ਗਈ, ਹੁਣ ਸਮਝ ਆ ਗਈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਹੜੀ ਅਨੰਦਪੁਰ ਦੀ ਧਰਤੀ ਤੇ ਤਾਕਤ ਇਕੱਠੀ ਕਰ ਰਹੇ ਨੇ, ਇਹ ਕੋਈ ਮਾਮੂਲੀ ਤਾਕਤ ਨਹੀਂ ਹੈ। ਅਨੰਦਪੁਰ ਦੀ ਜਦੋਂ ਇਹ ਸਤਿਗੁਰਾਂ ਨੇ ਫੌਜ ਦੇ ਨਾਲ ਪਹਿਲੀ ਜੰਗ ਜਿੱਤ ਲਈ, ਵਡਿਆਈ ਹੋਰ ਵੱਧ ਗਈ, ਹੋਰ ਚਾਰੇ ਪਾਸੇ ਚਰਚਾ ਹੋ ਗਈ। ਹੁਣ ਅਨੰਦਪੁਰ ਦੀ ਪਾਵਨ ਧਰਤੀ ਤੇ ਸਤਿਗੁਰੂ ਹੋਰ ਕੌਤਕ ਰਚਾਉਣ ਲੱਗੇ। ਇੱਥੇ ਆਣ ਕਰਕੇ ਸਤਿਗੁਰਾਂ ਨੇ ਸੰਨ ਸੋਲਾਂ ਸੌ ਨੜਿਨਵੇਂ ਦੀ ਈਸਵੀ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਣਾ ਕੀਤੀ। ਖਾਲਸਾ ਪੰਥ ਸਾਜਿਆ ਗਿਆ। ਜੁਝਾਰੂ ਯੋਧੇ ਤਿਆਰ ਹੋ ਰਹੇ ਨੇ। ਪਹਾੜੀ ਰਾਜਿਆਂ ਨੇ ਵੇਖਿਆ ਸਾਡੀ ਦਾਲ ਬਹੁਤੀ ਗਲਦੀ ਨਹੀਂ, ਜੰਗ ਕੀਤਿਆਂ ਗੱਲ ਨਹੀਂ ਬਣਦੀ। ਹੁਣ ਉਹ ਸਤਿਗੁਰਾਂ ਦੇ ਨਾਲ ਮਿਲਵਰਤਨ ਕਰਨ ਦੇ ਵਾਸਤੇ, ਫੈਸਲਾ ਕਰਨ ਦੇ ਵਾਸਤੇ ਅਨੰਦਪੁਰ ਦੀ ਧਰਤੀ ਤੇ ਆਏ। ਰਾਜਾ ਭੀਮ ਚੰਦ ਚੜ੍ਹਾਈ ਕਰ ਗਿਆ। ਮਗਰੋਂ ਇਹਨਾਂ ਸਾਰੇ ਰਾਜਿਆਂ ਦੀ, ਪਹਾੜੀ ਰਾਜਿਆਂ ਦੀ ਕਮਾਂਡ ਰਾਜਾ ਅਜਮੇਰ ਚੰਦ ਨੇ ਸਾਂਭੀ। ਅਜਮੇਰ ਚੰਦ ਗੁਰੂ ਗੋਬਿੰਦ ਸਿੰਘ ਨੂੰ ਮਿਲਣ ਆਇਆ। ਅਜਮੇਰ ਚੰਦ ਨੇ ਆਣ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਤੁਹਾਡੇ ਨਾਲ ਸਾਡਾ ਕੋਈ ਵੈਰ ਨਹੀਂ ਹੈ। ਜੋ ਭੰਗਾਣੀ ਹੋਇਆ, ਜੋ ਨਦਾਉਣ ਦੀ ਜੰਗ ਵਿੱਚ ਹੋਇਆ, ਜੋ ਮਾੜੀਆਂ ਮੋਟੀਆਂ ਝੜਪਾਂ ਹੋਈਆਂ, ਉਹਦਾ ਸਾਨੂੰ ਦੁੱਖ ਹੈ, ਪਰ ਅਸੀਂ ਤੁਹਾਡੇ ਵੈਰੀ ਨਹੀਂ। ਤੁਸੀਂ ਖਾਲਸਾ ਪੰਥ ਸਾਜਿਆ, ਅਸੀਂ ਖਾਲਸਾ ਪੰਥ ਵਿੱਚ ਸ਼ਾਮਲ ਹੋਣ ਵਾਸਤੇ ਤਿਆਰ ਹਾਂ। ਤੁਸੀਂ ਖੰਡੇ ਬਾਟੇ ਦੀ ਪੌਲ ਛਕਾਉਂਦੇ ਹੋ, ਤੁਸੀਂ ਖੰਡੇ ਬਾਟੇ ਦੀ ਪੌਲ ਛਕਾ ਕੇ ਆਪਣੇ ਸਿੱਖ ਬਣਾਉਂਦੇ ਹੋ। ਅਸੀਂ ਸਾਰੇ ਪਹਾੜੀ ਰਾਜੇ ਤੁਹਾਡੇ ਸਿੱਖ ਬਣਨ ਵਾਸਤੇ ਤਿਆਰ ਹਾਂ, ਪਰ ਸਾਡੀਆਂ ਦੋ ਸ਼ਰਤਾਂ ਨੇ। ਰਾਜੇ ਅਜਮੇਰ ਚੰਦ ਨੇ ਆਪਣੀਆਂ ਸ਼ਰਤਾਂ ਦੱਸੀਆਂ। ਕਹਿਣ ਲੱਗਾ, ਸਤਿਗੁਰੂ, ਸਾਡੀ ਪਹਿਲੀ ਸ਼ਰਤ ਹੈ, ਅਸੀਂ ਇਹਨਾਂ ਸਿੱਖਾਂ ਦੇ ਨਾਲ ਅੰਮ੍ਰਿਤ ਨਹੀਂ ਛਕਣਾ, ਸਾਡੇ ਵਾਸਤੇ ਵੱਖਰਾ ਬਾਟਾ ਤਿਆਰ ਹੋਵੇ, ਵੱਖਰੇ ਬਾਟੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ ਜਾਵੇ। ਇਹਨਾਂ ਗਰੀਬ ਸਿੱਖਾਂ ਦੇ ਨਾਲ ਲਾਈਨ ਵਿੱਚ ਲੱਗ ਕੇ ਨਹੀਂ, ਵੱਖਰਾ ਬਾਟਾ ਤਿਆਰ ਕਰਕੇ ਸਾਨੂੰ ਆਪਣੇ ਪੰਥ ਵਿੱਚ ਸ਼ਾਮਲ ਕਰ ਲਓ, ਅਸੀਂ ਪੰਥ ਵਿੱਚ ਸ਼ਾਮਲ ਹੋਣ ਵਾਸਤੇ ਤਿਆਰ।
ਦੂਸਰੀ ਸ਼ਰਤ ਕੀ? ਅਸੀਂ ਤੁਹਾਡੇ ਘਰ ਦੇ ਵਿੱਚ ਆਣ ਕੇ ਮੂਰਤੀ ਪੂਜਾ ਨਹੀਂ ਛੱਡਾਂਗੇ। ਜਿਹੜੀ ਸਾਡੀ ਮਾਨਤਾ ਦੇਵੀ ਦੇਵਤਿਆਂ ਵਿੱਚ ਹੈ, ਮੂਰਤੀ ਪੂਜਾ ਵਿੱਚ ਹੈ, ਉਹ ਅਸੀਂ ਉਸੇ ਤਰ੍ਹਾਂ ਜਾਰੀ ਰੱਖਾਂਗੇ, ਮੂਰਤੀ ਪੂਜਾ ਕਰਾਂਗੇ। ਜੇ ਤੁਹਾਨੂੰ ਸਾਡੀਆਂ ਦੋ ਸ਼ਰਤਾਂ ਮਨਜ਼ੂਰ ਤੇ ਅਸੀਂ ਤੁਹਾਡੇ ਚਰਨਾਂ ਵਿੱਚ ਆਉਣ ਵਾਸਤੇ ਤਿਆਰ ਹਾਂ, ਅਸੀਂ ਤੁਹਾਨੂੰ ਗੁਰੂ ਮੰਨਣ ਵਾਸਤੇ ਤਿਆਰ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੱਧਾ ਜਵਾਬ ਦਿੱਤਾ, ਕਹਿਣ ਲੱਗੇ, ਅਜਮੇਰ ਚੰਦ, ਇਹ ਤੇਰੇ ਮਨ ਦੇ ਵਿੱਚ ਭੁਲੇਖਾ ਹੈ। ਤੈਨੂੰ ਕੀ ਲੱਗਦਾ ਹੈ ਗੁਰੂ ਗੋਬਿੰਦ ਸਿੰਘ ਤੁਹਾਡੇ ਰਾਜਿਆਂ ਵਾਸਤੇ ਆਪਣੇ ਸਿੱਖਾਂ ਦੇ ਨਾਲ ਸਿਧਾਂਤ ਦੇ ਨਾਲ ਸਮਝੌਤਾ ਕਰ ਲਏਗਾ? ਗੁਰੂ ਗੋਬਿੰਦ ਸਿੰਘ ਦੇ ਘਰ ਦੇ ਵਿੱਚ ਆਪਣੇ ਸਿੱਖਾਂ ਨਾਲ ਕਦੀ ਵਿਤਕਰਾ ਨਹੀਂ ਹੈ। ਜੇ ਇਹਨਾਂ ਸਿੱਖਾਂ ਦੇ ਨਾਲ ਬੈਠ ਕੇ ਅੰਮ੍ਰਿਤ ਛਕਣ ਵਾਸਤੇ ਤਿਆਰ ਹੈ ਤੇ ਤਾਂ ਦੱਸ, ਇੱਥੇ ਕਿਸੇ ਵਾਸਤੇ ਵੀ ਵੱਖਰਾ ਬਾਟਾ ਨਹੀਂ ਤਿਆਰ ਹੁੰਦਾ। ਇਨਕਾਰ ਕੀਤਾ। ਕਿਆ ਜਿਹੜੀ ਗੱਲ ਮੂਰਤੀ ਪੂਜਾ ਦੀ ਕਰਦਾ ਹੈ, ਗੁਰੂ ਨਾਨਕ ਦੇ ਘਰ ਦਾ ਜਿਹੜਾ ਸਿਧਾਂਤ ਹੈ ਉਹ ਸਾਰਿਆਂ ਦੇ ਵਾਸਤੇ ਇੱਕੋ ਹੈ। ਇੱਥੇ ਕਿਸੇ ਨੂੰ ਵੀ ਇਹਨਾਂ ਚੀਜ਼ਾਂ ਦੇ ਉੱਤੇ, ਸਿਧਾਂਤ ਦੇ ਉੱਤੇ ਛੋਟ ਨਹੀਂ ਦਿੱਤੀ ਜਾ ਸਕਦੀ। ਕਿਆ ਤੈਨੂੰ ਮੂਰਤੀ ਪੂਜਾ ਵੀ ਛੱਡਣੀ ਪਏਗੀ? ਤੈਨੂੰ ਇੱਥੇ ਆਣ ਕੇ ਸਿੱਖਾਂ ਦੇ ਨਾਲ ਬੈਠ ਕੇ ਅੰਮ੍ਰਿਤ ਛਕਣਾ ਪਏਗਾ? ਜੇ ਛਕਣ ਵਾਸਤੇ ਤਿਆਰ ਤੇ ਦੱਸ। ਇਨਕਾਰ ਕਰਕੇ ਚਲਾ ਗਿਆ। ਮਨ ਦੁਖੀ ਹੋ ਗਿਆ ਉਹਦਾ ਕਿ ਅੱਜ ਅਸੀਂ ਇਹਦੇ ਪੰਥ ਵਿੱਚ ਸ਼ਾਮਲ ਹੋਣ ਗਏ, ਸਤਿਗੁਰਾਂ ਨੇ ਫਿਰ ਮੋੜ ਦਿੱਤਾ। ਹੋਰ ਅੰਦਰ ਨਫ਼ਰਤ ਭਰੀ। ਅਨੰਦਪੁਰ ਦੀ ਧਰਤੀ ਦੀਆਂ ਸ਼ਾਨੋ ਸ਼ੌਕਤਾਂ ਵੇਖ ਕੇ ਸਾਰੇ ਪਹਾੜੀ ਰਾਜੇ ਇਹ ਇੱਕ ਦੂਜੇ ਦੇ ਨਾਲ ਵਿਚਾਰਾਂ ਕਰਨ ਲੱਗੇ, ਇੱਕ ਦੂਜੇ ਦੇ ਨਾਲ, ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਵਗਦੀ ਵੱਧਦੀ ਹੋਈ ਤਾਕਤ ਸਾਡੇ ਸਾਰਿਆਂ ਵਾਸਤੇ ਖਤਰੇ ਦੀ ਘੰਟੀ ਹੈ। ਪਰ ਇਕੱਲੇ ਜੰਗ ਕਰਨ ਆਉਣ ਤੇ ਵਾਹ ਨਹੀਂ ਜਾਂਦੀ, ਇਕੱਲੇ ਗੁਰੂ ਘਰ ਦੇ ਨਾਲ ਮੁਕਾਬਲਾ ਨਹੀਂ ਕਰ ਸਕਦੇ, ਟਾਕਰਾ ਨਹੀਂ ਕਰ ਸਕਦੇ। ਬੜੀਆਂ ਕੋਸ਼ਿਸ਼ਾਂ ਵੀ ਕੀਤੀਆਂ। ਅਨੰਦਪੁਰ ਦੀ ਪਾਵਨ ਧਰਤੀ ਦੇ ਉਧਰ ਵਿੱਚ ਸਤਿਗੁਰਾਂ ਨੇ ਕਿਲ੍ਹਿਆਂ ਦੀ ਉਸਾਰਨਾ ਕਰ ਦਿੱਤੀ ਹੈ, ਕਿਲ੍ਹੇ ਬਣ ਗਏ ਨੇ। ਅੰਦਰ ਹਥਿਆਰ ਬਣਾਉਣ ਦੇ ਵਾਸਤੇ ਕਾਰਖਾਨੇ ਲੱਗ ਰਹੇ ਨੇ, ਅੰਦਰ ਹਥਿਆਰ ਬਣਾਏ ਜਾ ਰਹੇ ਨੇ। ਹੋਲੇ ਮਹੱਲੇ ਦੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਰੰਭਤਾ ਕਰ ਦਿੱਤੀ। ਹੋਲਾ ਮਹੱਲਾ ਸਜਾਇਆ ਜਾਂਦਾ ਹੈ, ਸੰਗਤਾਂ ਗੁਰੂ ਕੇ ਸਿੱਖ ਅੰਦਰ ਜੰਗ ਦੀ ਤਿਆਰੀ ਕਰਦੇ ਨੇ। ਜੰਗ ਦੀ ਤਿਆਰੀ ਹੁੰਦੀ ਹੈ। ਗੁਰੂ ਪਾਤਸ਼ਾਹ ਜੰਗ ਦੀ ਤਿਆਰੀ ਵੇਖਦੇ ਨੇ, ਜਿਹੜੇ ਬਹਾਦਰ ਯੋਧੇ ਹੁੰਦੇ ਉਹਨਾਂ ਨੂੰ ਇਨਾਮ ਦਿੰਦੇ। ਜਦੋਂ ਇਹ ਸਾਰੀਆਂ ਖਬਰਾਂ ਪਹਾੜੀਆਂ ਤੱਕ ਪਹੁੰਚਦੀਆਂ, ਨਫ਼ਰਤ ਹੋਰ ਵੱਧਦੀ ਤੇ ਇਹ ਸਾਰੇ ਪਹਾੜੀ ਰਾਜੇ ਗੁਰੂ ਘਰ ਦੇ ਖਿਲਾਫ ਹੋ ਗਏ। ਤੇ ਇਹਨਾਂ ਪਹਾੜੀ ਰਾਜਿਆਂ ਵਿੱਚ ਬਹੁਤੇ ਉਹ ਸਨ ਜਿਨ੍ਹਾਂ ਨੂੰ ਜਹਾਂਗੀਰ ਨੇ ਕੈਦ ਕੀਤਾ ਹੋਇਆ ਸੀ ਤੇ ਛੇਵੇਂ ਪਾਤਸ਼ਾਹ ਨੇ ਇਹਨਾਂ ਰਾਜਿਆਂ ਤੇ ਪਰਉਪਕਾਰ ਕੀਤਾ, ਇਹਨਾਂ ਨੂੰ ਛੁਡਾ ਕੇ ਲਿਆਏ ਸਨ। ਅੱਜ ਸਮੇਂ ਨੇ ਕਰਵਟ ਬਦਲੀ, ਇਹ ਸਾਰੇ ਗੁਰੂ ਘਰ ਦੇ ਖਿਲਾਫ ਹੋ ਗਏ, ਗੁਰੂ ਘਰ ਤੇ ਚੜ੍ਹ ਕੇ ਆਉਣ ਵਾਸਤੇ ਤਿਆਰ ਹੋ ਗਏ। ਕਈ ਨਿੱਕੀਆਂ ਝੜਪਾਂ ਹੋਈਆਂ, ਕਈ ਜੰਗਾਂ ਹੋਈਆਂ। ਅਖੀਰ ਅਨੰਦਪੁਰ ਦੀ ਧਰਤੀ ਦੇ ਉੱਤੇ ਤਿੰਨ ਵੱਡੇ ਜੰਗ ਅਨੰਦਪੁਰ ਦੀ ਧਰਤੀ ਦੇ ਇਸ ਹਕੂਮਤ ਦੇ ਨਾਲ ਸਤਿਗੁਰਾਂ ਨੇ ਲੜੇ। ਪਹਿਲੀ ਜੰਗ ਹੋਈ, ਦੂਸਰੀ ਜੰਗ ਅਨੰਦਪੁਰ ਦੀ ਧਰਤੀ ਤੇ ਹੋਈ, ਦੋ ਜੰਗਾਂ ਹੋਈਆਂ। ਇਹਨਾਂ ਜੰਗਾਂ ਦੇ ਅੰਦਰ ਬਾਬਾ ਬਚਿੱਤਰ ਸਿੰਘ ਜੀ ਵਾਲੀ ਘਟਨਾ ਜਿਹੜੀ ਅਸੀਂ ਪੜ੍ਹਦੇ ਹਾਂ, ਜਦੋਂ ਥੱਕ ਹਾਰ ਗਏ, ਨਾ ਕਿਸੇ ਪਾਸੇ ਵਾਹ ਗਈ, ਫਿਰ ਹਾਥੀ ਨੂੰ ਸ਼ਰਾਬ ਪਿਲਾ ਕੇ ਭੇਜਿਆ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ। ਜਦੋਂ ਹਾਥੀ ਨੂੰ ਸ਼ਰਾਬ ਪਿਲਾ ਕੇ ਭੇਜਿਆ, ਅੱਗੋਂ ਸਤਿਗੁਰਾਂ ਨੇ ਬਾਬਾ ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਭੇਜਿਆ। ਹਾਥੀ ਦੇ ਮੱਥੇ ਦੇ ਵਿੱਚ ਬਰਛੀ ਨਾਗਣੀ ਮਾਰ ਕਰਕੇ ਉਹਦਾ ਮੂੰਹ ਮੋੜਿਆ ਤੇ ਬਾਬਾ ਬਚਿੱਤਰ ਸਿੰਘ ਦੇ ਭਰਾ ਬਾਬਾ ਉਦੇ ਸਿੰਘ ਨੇ ਉਸ ਰਾਜੇ ਦਾ ਜਿਹੜਾ ਘਰੋਂ ਬੜੀਆਂ ਡੀਂਗਾਂ ਮਾਰਦਾ ਆਉਂਦਾ ਸੀ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਵਾਂਗਾ, ਜਿਹੜਾ ਆਪਣੇ ਬਾਦਸ਼ਾਹ ਦੇ ਸਾਹਮਣੇ ਕਹਿੰਦਾ ਸੀ ਮੈਂ ਗੁਰੂ ਗੋਬਿੰਦ ਸਿੰਘ ਨੂੰ ਬੰਨ੍ਹ ਕੇ ਲਿਆਵਾਂਗਾ, ਬਾਬਾ ਉਦੇ ਸਿੰਘ ਨੇ ਉਸ ਪਾਪੀ ਦਾ ਸਿਰ ਵੱਢਿਆ। ਅਨੰਦਪੁਰ ਦੀਆਂ ਦੋ ਵੱਡੀਆਂ ਜੰਗਾਂ ਹੋਈਆਂ। ਦੋਵਾਂ ਜੰਗਾਂ ਦੇ ਵਿੱਚ ਹਕੂਮਤ ਨੂੰ ਕਰਾਰੀ ਹਾਰ ਮਿਲੀ। ਹੁਣ ਦਿੱਲੀ ਤੱਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਖਿਲਾਫ ਹੋ ਗਏ, ਹਿੰਦੁਸਤਾਨ ਦੀ ਹਕੂਮਤ ਖਿਲਾਫ ਹੋ ਗਈ। ਅੰਤ ਜਦੋਂ ਇਹਨਾਂ ਦੀ ਵਾਹ ਨਾ ਗਈ, ਇਹਨਾਂ ਨੇ ਔਰੰਗਜ਼ੇਬ ਕੋਲੋਂ ਮਦਦ ਲੈ ਕਰਕੇ ਪਹਾੜੀ ਰਾਜੇ ਔਰੰਗਜ਼ੇਬ ਦੀ ਸਾਰੀ ਫੌਜ ਇਹਨਾਂ ਨੇ ਆਣ ਕੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਘੇਰਾ ਪਾਇਆ। ਇਹ ਤੀਸਰੀ ਜੰਗ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਜਦੋਂ ਘੇਰਾ ਪੈ ਗਿਆ, ਸਤਿਗੁਰਾਂ ਨੇ ਘੇਰਾ ਪੈਂਦਾ ਵੇਖ ਕੇ ਬਹੁਤ ਸਾਰੇ ਪਰਿਵਾਰਾਂ ਵਾਲੇ ਜਿਹੜੇ ਸਿੱਖ ਸਨ ਉਹਨਾਂ ਨੂੰ ਹੁਕਮ ਕੀਤਾ ਵੀ ਤੁਸੀਂ ਪਰਿਵਾਰ ਸਮੇਤ ਇੱਥੋਂ ਚਲੇ ਜਾਓ। ਬਹੁਤ ਸਾਰੇ ਪਰਿਵਾਰ ਅਨੰਦਪੁਰ ਦੇ ਵਿੱਚੋਂ ਪਹਿਲਾਂ ਘੇਰਾ ਪੈਣ ਤੋਂ ਬਾਹਰ ਘੱਲ ਦਿੱਤੇ ਗਏ। ਸੇਫ ਜਗ੍ਹਾ ਦੇ ਉੱਤੇ ਜਿੱਥੇ ਸੁਰੱਖਿਆ ਵਾਲੀਆਂ ਥਾਵਾਂ ਸਨ ਉੱਥੇ ਭੇਜ ਕੇ ਉਹਨਾਂ ਨੂੰ ਸੁਰੱਖਿਅਤ ਕੀਤਾ ਗਿਆ। ਬਹੁਤ ਸਾਰੀਆਂ ਬੀਬੀਆਂ ਭੈਣਾਂ ਨੂੰ ਇਸ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਭੇਜ ਦਿੱਤਾ ਗਿਆ, ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ ਗਿਆ। ਉਧਰ ਘੇਰਾ ਹੋਰ ਮਜ਼ਬੂਤ ਹੁੰਦਾ ਗਿਆ। ਕੁਝ ਪਰਿਵਾਰ ਐਸੇ ਸਨ ਗੁਰੂ ਘਰ ਦੇ ਪ੍ਰੇਮੀ ਜਿਨ੍ਹਾਂ ਨੇ ਇੱਥੋਂ ਛੱਡ ਕੇ ਜਾਣਾ ਚੰਗਾ ਨਾ ਸਮਝਿਆ, ਉਹਨਾਂ ਨੇ ਅੰਦਰ ਰਹਿਣਾ ਠੀਕ ਸਮਝਿਆ। ਲੰਬਾ ਸਮਾਂ ਹਕੂਮਤ ਨੇ ਅਨੰਦਪੁਰ ਸਾਹਿਬ ਨੂੰ ਘੇਰੀ ਰੱਖਿਆ। ਲਗਭਗ ਅੱਠ ਮਹੀਨੇ ਦਾ ਸਮਾਂ ਅਸੀਂ ਪੜ੍ਹਦੇ ਹਾਂ। ਅੱਠ ਮਹੀਨੇ ਅਨੰਦਪੁਰ ਦੀ ਪਾਵਨ ਧਰਤੀ ਨੂੰ ਘੇਰਾ ਪਿਆ ਰਿਹਾ।
ਹਕੂਮਤ ਨੇ ਬਾਹਰੋਂ ਜਾਣ ਵਾਲੀਆਂ ਰਸਤਾਂ ਬੰਦ ਕਰ ਦਿੱਤੀਆਂ। ਬਾਹਰੋਂ ਜਾਣ ਵਾਲੇ ਸਾਰੇ ਸੋਮੇ ਖਾਣ ਦੇ, ਉਹ ਪੀਣ ਦੇ, ਪਾਣੀ ਦੇ ਬੰਦ ਕਰ ਦਿੱਤੇ ਗਏ। ਅੰਦਰ ਨਾ ਖਾਣ ਵਾਸਤੇ ਹੈ, ਨਾ ਪੀਣ ਵਾਸਤੇ ਹੈ। ਜਿਉਂ-ਜਿਉਂ ਸਮਾਂ ਵੱਧਦਾ ਜਾ ਰਿਹਾ ਹੈ, ਤਿਉਂ-ਤਿਉਂ ਅੰਦਰ ਤਕਲੀਫਾਂ ਹੋਰ ਵੱਧਦੀਆਂ ਜਾ ਰਹੀਆਂ ਨੇ। ਹੌਲੀ-ਹੌਲੀ ਰਾਸ਼ਨ ਪਾਣੀ ਮੁੱਕਣਾ ਸ਼ੁਰੂ ਹੋ ਗਿਆ। ਹੌਲੀ-ਹੌਲੀ ਸਤਿਗੁਰਾਂ ਦੇ ਕੋਲੋਂ ਪਾਣੀ ਦੇ ਸੋਮੇ ਖਤਮ ਹੋਣੇ ਸ਼ੁਰੂ ਹੋ ਗਏ। ਹਾਲਾਤ ਇੰਨੇ ਮਾੜੇ ਹੋ ਗਏ, ਰੁੱਖਾਂ ਦੇ ਪੱਤੇ ਖਾ ਖਾ ਕੇ ਸਿੱਖ ਗੁਜ਼ਾਰਾ ਕਰਦੇ, ਮੁੱਠ ਮੁੱਠ ਛੋਲਿਆਂ ਦੀ ਸਾਰੀ ਦਿਹਾੜੀ ਦੇ ਵਿੱਚ ਖਾ ਖਾ ਕੇ ਤੇ ਸਿੱਖ ਗੁਜ਼ਾਰਾ ਕਰਦੇ। ਕਦੀ ਸਮਾਂ ਮਿਲਦਾ ਵਿੱਚੋਂ ਤੇ ਜਥੇ ਦੇ ਰੂਪ ਦੇ ਅੰਦਰ ਹੱਲਾ ਬੋਲਦੇ ਨੇ, ਦੁਸ਼ਮਣ ਦੀਆਂ ਫੌਜਾਂ ਨੂੰ ਲੁੱਟ ਕੇ ਉਹਨਾਂ ਦਾ ਹੀ ਰਾਸ਼ਨ ਪਾਣੀ ਕਿਲ੍ਹੇ ਦੇ ਵਿੱਚ ਲੈ ਜਾਂਦੇ। ਕੋਈ ਦੋ ਦਿਨ ਗੁਜ਼ਾਰਾ ਹੁੰਦਾ ਹੈ, ਫਿਰ ਰਸਤ ਪਾਣੀ ਮੁੱਕ ਜਾਂਦਾ, ਫਿਰ ਜਦੋਂ ਰਾਤ ਪੈਂਦੀ ਹੈ, ਦੋ ਚਾਰ ਪੰਜ ਸੱਤ ਸਿੱਖਾਂ ਦਾ ਜਥਾ ਹੱਲਾ ਬੋਲ ਕੇ ਫਿਰ ਦੁਸ਼ਮਣ ਦੇ ਖਾਣ ਪੀਣ ਦੇ ਸਮਾਨ ਤੇ ਇਹਨਾਂ ਨੂੰ ਲੁੱਟ ਕਰਕੇ ਤੇ ਫਿਰ ਵਾਪਸ ਕਿਲ੍ਹੇ ਵਿੱਚ ਚਲਾ ਜਾਂਦਾ। ਜੇ ਅੰਦਰ ਸਿੱਖ ਪਰੇਸ਼ਾਨ ਨੇ ਤੇ ਬਾਹਰ ਹਕੂਮਤ ਵਾਲੇ ਵੀ ਉਹ ਵੀ ਪਰੇਸ਼ਾਨ ਨੇ। ਇੱਕ ਤੇ ਉਹਨਾਂ ਨੇ ਬੜੀ ਜ਼ਮੀਨ ਅਨੰਦਪੁਰ ਦੇ ਆਸ-ਪਾਸ ਦੇ ਪਿੰਡਾਂ ਦੀ ਨੱਪੀ ਹੋਈ ਹੈ। ਲੰਬੀ ਜ਼ਮੀਨ ਦੇ ਉੱਤੇ ਉਹਨਾਂ ਨੇ ਕਈ ਸਮੇਂ ਤੋਂ ਡੇਰੇ ਲਾਏ ਹੋਏ ਨੇ, ਜਿਹਦੇ ਕਰਕੇ ਉਸ ਇਲਾਕੇ ਵਿੱਚ ਫਸਲ ਨਾ ਹੋਈ। ਤੇ ਜਦੋਂ ਫਸਲ ਨਾ ਹੋਈ ਤੇ ਜਿਹੜੇ ਸਥਾਨਕ ਲੋਕ ਸਨ ਉਹਨਾਂ ਨੇ ਔਰੰਗਜ਼ੇਬ ਦੀਆਂ ਫੌਜਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਦੂਸਰੇ ਪਾਸੇ ਔਰੰਗਜ਼ੇਬ ਦੀਆਂ ਫੌਜਾਂ ਦੇ ਵਿੱਚ ਬਿਮਾਰੀ ਫੈਲ ਗਈ। ਜਦੋਂ ਬਿਮਾਰੀ ਔਰੰਗਜ਼ੇਬ ਦੀਆਂ ਫੌਜਾਂ ਵਿੱਚ ਫੈਲੀ, ਕੋਈ ਹਾਲ ਪੁੱਛਣ ਵਾਲਾ ਨਾ ਰਿਹਾ। ਵੱਡੀ ਗਿਣਤੀ ਵਿੱਚ ਫੌਜ ਮਰਨੀ ਸ਼ੁਰੂ ਹੋ ਗਈ। ਅੰਦਰ ਸਿੱਖਾਂ ਦੇ ਵਿੱਚ ਵੀ ਤੰਗੀਆਂ ਨੇ, ਬਾਹਰ ਭਾਵੇਂ ਸਾਰਾ ਕੁਝ ਹਕੂਮਤ ਦੇ ਕੋਲ ਹੈ, ਹਿੰਦੁਸਤਾਨ ਦਾ ਰਾਜ ਹੈ, ਖਾਣ ਪੀਣ ਦੇ ਸਮਾਨ ਦੀ ਕੋਈ ਕਮੀ ਨਹੀਂ, ਧਨ ਪਦਾਰਥਾਂ ਦੀ ਕੋਈ ਕਮੀ ਨਹੀਂ, ਪਰ ਫਿਰ ਵੀ ਇਹਨਾਂ ਦੇ ਕੋਲ, ਕਿਉਂਕਿ ਇੱਕ ਪਾਸੇ ਪ੍ਰੀਤ ਨਾਲ ਲੜਨ ਵਾਲੇ, ਇੱਕ ਪਾਸੇ ਤਨਖਾਹਦਾਰ ਬੰਦੇ, ਇਹਨਾਂ ਕੋਲ ਵੀ ਤੰਗੀਆਂ ਨੇ। ਦੋਵੇਂ ਪਾਸੇ ਫੌਜਾਂ ਤੰਗੀਆਂ ਝੱਲਦੀਆਂ ਪਈਆਂ। ਤੇ ਕੁਝ ਸਮੇਂ ਬਾਅਦ ਅਨੰਦਪੁਰ ਦੀ ਧਰਤੀ ਤੋਂ ਇਹਨਾਂ ਨੇ ਥੋੜ੍ਹਾ ਜਿਹਾ ਪਿਛਾਂਹ ਹੋ ਕੇ ਬੈਠਣ ਦਾ ਫੈਸਲਾ ਕੀਤਾ। ਜਿੱਥੋਂ ਤੱਕ ਅੰਦਰੋਂ ਤੀਰਾਂ ਦੀ ਮਾਰ ਨਹੀਂ ਸੀ ਜਾਂਦੀ, ਉੱਥੇ ਜਾ ਕੇ ਇਹ ਬੈਠ ਗਏ। ਲੰਬਾ ਸਮਾਂ ਇਸੇ ਤਰ੍ਹਾਂ ਅਨੰਦਪੁਰ ਦੀ ਇਹ ਤੀਸਰੀ ਜੰਗ ਦਾ ਘੇਰਾ ਚੱਲਿਆ। ਜਿਸ ਤਰੀਕੇ ਨਾਲ ਅੱਗੇ ਦਾ ਸਾਰਾ ਬਿਰਤਾਂਤ ਅਸੀਂ ਅਗਲੇ ਦਿਨਾਂ ਦੇ ਵਿੱਚ ਸਾਂਝਾ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਇਸ ਜੀਵਨ ਕਾਲ ਦੇ ਅੰਦਰ ਬੜੇ ਮਹਾਨ ਯੁੱਧ ਕੀਤੇ, ਪਰ ਇਤਿਹਾਸ ਪੜ੍ਹ ਕੇ ਵੇਖੀਏ ਕੋਈ ਵੀ ਯੁੱਧ ਐਸਾ ਨਹੀਂ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਪਹਿਲ ਕੀਤੀ। ਜੇ ਪਹਿਲਾ ਆਪਣੇ ਜੀਵਨ ਦਾ ਯੁੱਧ ਲੜਿਆ, ਭੰਗਾਣੀ ਦਾ ਯੁੱਧ ਬੜੇ ਵੱਡੀ ਤਾਕਤ ਦੇ ਨਾਲ ਜਿੱਤਿਆ, ਪਰ ਜਿੱਤ ਕੇ ਇੱਕ ਇੰਚ ਵੀ ਜ਼ਮੀਨ ਉਹਦੀ ਉੱਥੇ ਮੱਲੀ ਨਹੀਂ, ਇੱਕ ਇੰਚ ਵੀ ਜ਼ਮੀਨ 'ਤੇ ਡੇਰਾ ਨਹੀਂ ਕੀਤਾ, ਨਾ ਉਹਨਾਂ ਦੀਆਂ ਫੌਜਾਂ ਨੂੰ ਕਿਸੇ ਨੂੰ ਬੰਦੀ ਬਣਾਇਆ, ਨਾ ਉਹਨਾਂ ਦਾ ਮਾਲ ਅਸਬਾਲ ਲੁੱਟਿਆ, ਕੋਈ ਨੁਕਸਾਨ ਨਹੀਂ। ਸਤਿਗੁਰਾਂ ਨੇ ਕੇਵਲ ਤੇ ਕੇਵਲ ਧਰਮ ਦੀ ਖਾਤਰ ਜ਼ੁਲਮ ਦੇ ਖਿਲਾਫ ਇਹਨਾਂ ਜੰਗਾਂ ਨੂੰ ਲੜਿਆ। ਜੇ ਕੋਈ ਚੜ੍ਹ ਕੇ ਆਉਂਦਾ ਤੇ ਗੁਰੂ ਘਰ ਦਾ ਸਿਧਾਂਤ ਹੈ, ਜਿਹੜਾ ਝੁੱਕ ਕੇ ਆਇਆ ਉਹਨੂੰ ਇੱਥੋਂ ਦੇਗ ਮਿਲਦੀ, ਤੇ ਜਿਹੜਾ ਚੜ੍ਹ ਕੇ ਆਉਣ ਦਾ ਯਤਨ ਕਰਦਾ, ਜਿਹੜਾ ਹਾਵੀ ਆ ਕੇ ਆਉਣ ਦਾ ਯਤਨ ਕਰਦਾ ਵੀ ਮੈਂ ਵੱਡੀ ਤਾਕਤ ਵਾਲਾ, ਮੈਂ ਰਾਜਾ, ਮੇਰੇ ਕੋਲ ਦੁਨੀਆ ਦਾ ਤਖਤ, ਤੇ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਹੈ, ਉਹਨੂੰ ਗੁਰੂ ਘਰ ਦੇ ਵਿੱਚੋਂ ਹਮੇਸ਼ਾ ਤੇਗ ਨਾਲ ਨਵਾਜਿਆ ਜਾਂਦਾ, ਤੇਗ ਮਿਲਦੀ। ਸਤਿਗੁਰਾਂ ਦੇ ਇਹ ਜੀਵਨ ਦੇ ਅਹਿਮ ਦਿਨ, ਜਿਨ੍ਹਾਂ ਦਿਨਾਂ ਅੰਦਰ ਸਤਿਗੁਰਾਂ ਨੇ ਸਾਰਾ ਪਰਿਵਾਰ ਆਪਣਾ ਸ਼ਹੀਦ ਕਰਵਾਇਆ, ਵਿਚਾਰਨ ਦਾ ਯਤਨ ਕਰਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਅਸੀਸ ਬਖਸ਼ੋ। ਫਤਿਹ ਨਾਲ ਸਾਂਝ ਪਾਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।